ਇਹ ਵਾਅਦਾ ਕਰਕੇ ਆਏ ਸਨ ਰਾਜੇ ਸ਼ੇਰ ਸਿੰਘ ਦੇ ਨਾਲ ਕਿ ਤੂੰ ਸਾਡੀ ਫੌਜ ਦੀ ਜਿਹੜੀ ਕੁਵੈਤ ਹੈ ਉਹਨੂੰ ਵੇਖਣ ਵਾਸਤੇ ਜ਼ਰੂਰ ਆਉਣਾ। ਸਮਾਂ ਬਣ ਗਿਆ, ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਦਾ ਮਨਹੂਸ ਦਿਨ ਆਇਆ, ਜਿਸ ਦਿਨ ਮਹਾਰਾਜਾ ਸ਼ੇਰ ਸਿੰਘ ਲਾਹੌਰ ਵਿੱਚ ਬੈਠਾ। ਸੰਧਾਵਾਲੀਏ ਸਰਦਾਰ ਜਿਹੜੇ ਧਿਆਨ ਸਿੰਘ ਡੋਗਰੇ ਦੇ ਆਖੇ ਲੱਗ ਕੇ ਡੋਗਰੇ ਨੂੰ ਉਹਨਾਂ ਮਾਰਿਆ ਨਾ, ਪਰ ਡੋਗਰੇ ਵੱਲੋਂ ਵੀ ਲਿਖਵਾ ਲਿਆ। ਔਰ ਕਹਿੰਦੇ ਨੇ ਕਿ ਸਰਦਾਰ ਸ਼ੇਰ ਸਿੰਘ ਨੇ ਜਦੋਂ ਫੌਜਾਂ ਦੀ ਕਵਾਇਤ ਵੇਖੀ ਤੇ ਸਰਦਾਰ ਅਜੀਤ ਸਿੰਘ ਔਰ ਸਰਦਾਰ ਲਹਿਣਾ ਸਿੰਘ ਸੰਧਾਵਾਲੀਏ ਇਹ ਦੋਨੋਂ ਉਹਦੇ ਕੋਲ ਪਹੁੰਚੇ। ਮਹਾਰਾਜਾ ਬੈਠਾ ਹੋਇਆ, ਕਹਿੰਦੇ ਇਹਨਾਂ ਦੇ ਕੋਲ ਇੱਕ ਦਨਾਲੀ ਰਾਈਫਲ ਸੀ। ਮਹਾਰਾਜਾ ਸ਼ੇਰ ਸਿੰਘ ਇਹਨਾਂ ਨੂੰ ਆਪਣੇ ਜਾਣਦਾ ਸੀ। ਔਰ ਜਦੋਂ ਇਹ ਦੋਨੋਂ ਕੋਲ ਪਹੁੰਚੇ, ਅਜੀਤ ਸਿੰਘ ਦੇ ਹੱਥ ਵਿੱਚੋਂ ਰਾਈਫਲ ਹੈ ਜਿਹਦੇ ਵਿੱਚ ਦੋ ਰੌਂਦ ਨੇ, ਘੋੜਾ ਆਪਣੇ ਵਾਲੇ ਪਾਸੇ ਔਰ ਰਾਈਫਲ ਦੀ ਜਿਹੜੀ ਬੈਰਲ ਹੈ ਉਹ ਮਹਾਰਾਜਾ ਸ਼ੇਰ ਸਿੰਘ ਵੱਲੇ। ਮਹਾਰਾਜਾ ਸ਼ੇਰ ਸਿੰਘ ਨੇ ਬੜੇ ਅਦਬ ਬੜੇ ਸਤਿਕਾਰ ਦੇ ਨਾਲ ਕਿਹਾ ਕਿ ਜੀ ਆਇਆਂ ਨੂੰ, ਆ ਜਾਓ, ਤੁਸੀਂ ਮੇਰੇ ਆਪਣੇ ਹੋ। ਕਹਿੰਦੇ ਅਜੀਤ ਸਿੰਘ ਨੇ ਉਹ ਰਾਈਫਲ ਅੱਗੇ ਕਰਦਿਆਂ ਹੋਇਆ ਕਿਹਾ, ਮਹਾਰਾਜਾ ਇਹ ਰਾਈਫਲ ਬੜੀ ਕੀਮਤੀ ਹੈ, ਇਹ ਰਾਈਫਲ ਬਹੁਤ ਚੰਗੀ ਔਰ ਪਹਿਲੀ ਵਾਰ ਦਨਾਲੀ ਦੇ ਰੂਪ ਵਿੱਚ ਆਈ ਹੈ। ਘੋੜੇ ਵਾਲੀ ਰਾਈਫਲ ਸੀ, ਪਹਿਲਾਂ ਤੋੜੇਦਾਰ ਰਫਲਾਂ ਹੁੰਦੀਆਂ ਸਨ ਜਿਨ੍ਹਾਂ ਨੂੰ ਪਲੀਤਾ ਲਾਇਆ ਜਾਂਦਾ ਸੀ। ਇਹ ਅਜੀਤ ਸਿੰਘ ਦੇ ਹੱਥ ਪਹਿਲੀ ਵਾਰ ਦਨਾਲੀ ਰਫਲ ਆਈ ਜਿਹਦੇ ਨਾਲ ਮਹਾਰਾਜੇ ਸ਼ੇਰ ਸਿੰਘ ਦਾ ਕਤਲ ਹੁੰਦਾ ਹੈ। ਆਓ ਵੇਖੀਏ ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਨੂੰ ਮਹਾਰਾਜੇ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਸ਼ੇਰ ਸਿੰਘ ਕਿਵੇਂ ਇਹਨਾਂ ਦੀ ਗੋਲੀ ਦਾ ਸ਼ਿਕਾਰ ਹੁੰਦਾ ਹੈ, ਕਿਵੇਂ ਇਹ ਸਿਰ ਵੱਢ ਕੇ ਔਰ ਉਹਦੇ ਪੁੱਤਰ ਟਿੱਕਾ ਪ੍ਰਤਾਪ ਸਿੰਘ ਦਾ ਸਿਰ ਵੱਢ ਕੇ ਧਿਆਨ ਸਿੰਘ ਡੋਗਰੇ ਦੇ ਕੋਲ ਜਾਂਦਾ।
ਚੁੱਕਣਾ ਨੇ ਘਰ ਪੱਟ ਸੁੱਟੇ ਕਈਆਂ ਸਰਦਾਰਾਂ ਦੇ, ਧੋਖਾ ਦੇ ਗਏ ਬੰਦੇ ਸੀ ਜੋ ਉੱਚ ਕਰਦਾਰਾਂ ਦੇ, ਧੋਖਾ ਦੇ ਗਏ ਬੰਦੇ ਸੀ ਜੋ ਉੱਚ ਕਰਦਾਰਾਂ ਦੇ।
ਓ ਕਹਿਰੋਂ ਪਾਂਡੋ ਵੀਰਾਂ ਦਾ ਸੀ ਯੁੱਧ ਕਰਵਾ ਦਿੱਤਾ, ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ, ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ।
ਆਓ ਚੁੱਕਣਾ ਨੇ ਘਰ ਪੱਟ ਸੁੱਟੇ ਕਈਆਂ ਸਰਦਾਰਾਂ ਦੇ, ਧੋਖਾ ਦੇ ਗਏ ਬੰਦੇ ਸੀ ਜੋ ਉੱਚ ਕਰਦਾਰਾਂ ਦੇ, ਧੋਖਾ ਦੇ ਗਏ ਬੰਦੇ ਸੀ ਜੋ ਉੱਚ ਕਰਦਾਰਾਂ ਦੇ।
ਉਹ ਕਹਿਰੋਂ ਪਾਂਡੋ ਵੀਰਾਂ ਦਾ ਸੀ ਯੁੱਧ ਕਰਵਾ ਦਿੱਤਾ ਵਾ, ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ।
ਧਿਆਨ ਸਿੰਘ ਦੀ ਕੰਮ ਕਰ ਗਈ ਏ ਸਾਰੀ ਨੀਤੀ ਸੀ, ਸੰਧਾਂ ਵਾਲੀਏ ਤੁਰ ਪਏ ਦਿਲ ਵਿੱਚ ਰੱਖ ਬਦਨੀਤੀ ਸੀ। ਸੰਧਾਂ ਵਾਲੀਏ ਤੁਰ ਪਏ ਦਿਲ ਵਿੱਚ ਰੱਖ ਬਦਨੀਤੀ ਸੀ।
ਆ ਰਾਜ ਭਾਗ ਵਿੱਚ ਅੰਨਿਆਂ, ਰਾਜ ਭਾਗ ਵਿੱਚ ਅੰਨਿਆਂ ਨੇ ਕੀ ਚੰਦ ਚੜਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ।
ਆਓ ਲਹਿਣਾ ਸਿੰਘ ਨੇ ਜਾ ਕੇ ਜਦ ਲਹਿਣਾ ਸਿੰਘ ਨੇ ਜਾ ਕੇ ਜਦ ਸਭ ਸੱਚ ਸੁਣਾਇਆ ਸੀ, ਸ਼ੇਰ ਸਿੰਘ ਦੇ ਹੱਥੋਂ ਹੁਕਮਾ ਉਲਟਾ ਹੁਕਮ ਲਿਖਾਇਆ ਸੀ। ਸ਼ੇਰ ਸਿੰਘ ਦੇ ਹੱਥੋਂ ਉਲਟਾ ਹੁਕਮ ਲਿਖਾਇਆ ਸੀ।
ਉਹ ਧਿਆਨ ਸਿੰਘ ਦੀ ਮੌਤ ਦਾ ਹੱਥੀਂ ਫਤਵਾ ਲਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ।
ਆਓ ਕੌਣ ਕਿਸੇ ਦਾ ਸੱਜਣ, ਕੌਣ ਕੌਣ ਕਿਸੇ ਦਾ ਸੱਜਣ, ਇਹ ਗੱਲ ਸਮਝ ਨਾ ਆਉਂਦੀ ਸੀ। ਹੋ ਰਿਹਾ ਅੱਖਾਂ ਸਾਵੇਂ ਜੋ ਕਾਦਰ ਨੂੰ ਭਾਉਂਦੀ ਸੀ। ਹੋ ਰਿਹਾ ਅੱਖਾਂ ਸਾਵੇਂ ਉਹ ਗੱਲ ਕਾਦਰ ਨੂੰ ਭਾਉਂਦੀ ਸੀ।
ਓ ਮੌਤ ਤੱਕ ਕੇ ਸਾਵੇਂ ਧਿਆਨ ਸੋ ਤਰਲਾ ਪਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮਾਂ ਕਹਿਰ ਕਮਾ ਦਿੱਤਾ।
ਆਓ ਸੰਧਾਂ ਵਾਲੀਏ ਤੋਰੇ, ਸੰਧਾਂ ਸੰਧਾਂ ਵਾਲੀਏ ਤੋਰੇ, ਐਸੀ ਚਾਲ ਚਲਾਤੀ ਸੀ। ਸ਼ੇਰ ਸਿੰਘ ਨੂੰ ਕਤਲ ਕਰਨ ਦੀ ਵਿਧੀ ਬਣਾ ਲਈ ਸੀ। ਸ਼ੇਰ ਸਿੰਘ ਨੂੰ ਕਤਲ ਕਰਨ ਦੀ ਵਿਧੀ ਬਣਾ ਲਈ ਸੀ।
ਆ ਚਾੜਾ ਵਾੜਿਆਂ ਨਾ, ਚਾੜ ਫੌਜ ਉਹਨਾਂ, ਚਾੜ ਫੌਜ ਕਿਲੇ ਤੇ ਉਹਨਾਂ ਹੁਕਮ ਸੁਣਾ ਦਿੱਤਾ ਵਾ, ਸ਼ੇਰ ਸਿੰਘ ਨੂੰ ਮਾਰ ਜ਼ਾਲਮ ਕਹਿਰ ਕਮਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮ ਕਹਿਰ ਕਮਾ ਦਿੱਤਾ।
ਆਓ ਸਿੱਖ ਰਾਜ ਦੀ ਪੱਤ ਰੋਲੀ, ਸਿੱਖ ਰਾਜ ਦੀ ਪੱਤ ਇਹਨਾਂ ਨੇ ਹੱਥੀਂ ਰੋਲੀ ਸੀ। ਸ਼ੇਰ ਸਿੰਘ ਤੇ ਜੀਤ ਸਿੰਘ ਨੇ ਦਾਗੀ ਗੋਲੀ ਸੀ। ਜਾਂ ਸ਼ੇਰ ਸਿੰਘ ਤੇ ਜੀਤ ਸਿੰਘ ਨੇ ਦਾਗੀ ਗੋਲੀ ਸੀ।
ਓ ਵਾਰ ਤੇਗ ਦਾ ਕਰਕੇ ਫਿਰ ਸੀ ਸਿਰ ਝਟਕਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮ ਕਹਿਰ ਕਮਾ ਦਿੱਤਾ। ਸ਼ੇਰ ਸਿੰਘ ਨੂੰ ਮਾਰ ਜ਼ਾਲਮ ਕਹਿਰ ਕਮਾ ਦਿੱਤਾ।
ਪ੍ਰਤਾਪ ਸਿੰਘ ਜੋ ਪੁੱਤ ਸੀ ਉਹਦਾ ਮਾਰ ਮਕਾਇਆ ਸੀ। ਰਣਧੀਰ ਕਹੇ ਇੱਕ ਰਾਜ ਲਈ ਸਭ ਕੁਝ ਦਾਅ ਤੇ ਲਾਇਆ ਸੀ। ਰਣਧੀਰ ਸਿੰਘ ਕਹੇ ਰਾਜ ਲਈ ਸਭ ਕੁਝ ਦਾਅ ਤੇ ਲਾਇਆ ਸੀ।
ਆਕੜ ਤੇ ਲਾਉਣ ਗਰਤੇ ਢਿੱਲੋਂ ਭਗਵੰਤ ਨੇ ਸਭ ਕੁਝ ਸੱਚ ਸੁਣਾ ਦਿੱਤਾ।
ਸ਼ੇਰ ਸਿੰਘ ਨੂੰ
ਮਾਰ ਜ਼ਾਲਮ ਕਹਿਰ ਕਮਾ ਦਿੱਤਾ।
ਸ਼ੇਰ ਸਿੰਘ ਨੂੰ ਮਾਰ ਜ਼ਾਲਮਾ
ਕਹਿਰ ਕਮਾ ਦਿੱਤਾ।
ਦਿੱਤਾ।